ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਨੇ ਕਿ ਹੁਣ ਇਹ ਸ਼ਰੇਆਮ ਵਾਰਦਾਤਾਂ ਕਰਨ ਤੋਂ ਬਾਜ਼ ਨਹੀਂ ਆ ਰਹੇ ਨੇ। ਫਿਰੋਜ਼ਪੁਰ ਦੇ ਵਿੱਚ ਤਿੰਨ ਦੁਕਾਨਾਂ ਤੇ ਚੋਰੀ ਹੋਈ ਹੈ, ਜਿਸ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ, ਇੱਕ ਜਨਰਲ ਸਟੋਰ ਤੇ ਇੱਕ ਸੈਂਟਰੀ ਸਟੋਰ ਤੇ ਚੋਰਾਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੁਣ ਲੱਗਦਾ ਕੰਮ ਹੀ ਬੰਦ ਕਰਨਾ ਪੈਣਾ ਹੈ, ਕਿਉਂਕਿ ਜਿਸ ਕਦਰ ਇਹ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਤੇ ਉਹਨਾਂ ਦਾ ਤਾਂ ਹੁਣ ਜਿਉਣਾ ਹੀ ਔਖਾ ਹੋ ਚੁੱਕਿਆ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਚੋਰਾਂ ਦੀ ਤਲਾਸ਼ ਜਾਰੀ ਹੈ। ਹਾਲਾਂਕਿ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਇੱਕ ਜਨਰਲ ਸਟੋਰ ਤੇ ਇੱਕ ਸੈਂਟਰੀ ਸਟੋਰ ਤੇ ਰਾਤ ਨੂੰ ਚੋਰਾਂ ਨੇ ਡਾਕਾ ਮਾਰਿਆ ਹੈ, ਤੇ ਜਿਸ ਹਿਸਾਬ ਦੇ ਨਾਲ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਤੇ ਚੋਰ ਬੇਖੌਫ ਨੇ, ਲੱਗਦਾ ਹੈ ਕਿ ਉਹਨਾਂ ਨੂੰ ਦੁਕਾਨਦਾਰੀ ਹੀ ਬੰਦ ਕਰਨੀ ਪੈਣੀ ਹੈ। ਉਧਰ ਹੀ ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਹੀ ਚੋਰ ਕਾਬੂ ਕਰ ਲਏ ਜਾਣਗੇ।
ਇਹ ਸਭ ਸ਼ਟਰ ਟੁੱਟ ਗਏ ਰਾਤੀ ਸਵੇਰੇ ਤੜਕੇ ਅੱਜ।
ਦੁਕਾਨ ਤੇ ਕਾਹਦੀ ਦੁਕਾਨ? ਕਰਿਆਨੇ ਦੀ ਦੁਕਾਨ ਸੀ?
ਕਰਿਆਨੇ ਦੀ ਦੁਕਾਨ।
ਕਿੰਨੀਆਂ, ਦੋ ਦੁਕਾਨਾਂ ਦੇ ਸ਼ਟਰ ਟੁੱਟ ਗਏ?
ਹਾਂ, ਇੱਕ ਸ਼ਾ- ਗਰੋਵਰ ਸਾਹਿਬ ਦੀ ਗਰੋਵਰ ਮੈਡੀਕਲ, ਇੱਕ ਮੇਰੀ ਸ਼੍ਰੀ ਰਾਮ ਜਨਰਲ ਸਟੋਰ। ਦੋ ਨੁਕਸਾਨ ਪੰਜ ਪੰਜ ਸੱਤ ਦਸ ਲੱਖ ਲੈ ਹੀ ਗਏ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਦਸ ਹਜ਼ਾਰ ਰੁਪਏ ਲੈ ਗਏ?
ਨਹੀਂ, ਪੇਟੀਆਂ ਲੈ ਗਏ ਸਰ।
ਅੱਛਾ।
ਚਲੋ ਤਿੰਨ ਚਾਰ ਪੇਟੀਆਂ ਤੇਲ ਦੀਆਂ ਸੀਗੀਆਂ, ਕੁਛ ਚਾਹ ਪੱਤੀ ਥੈਲਾ ਬੰਦ ਪਿਆ ਸੀ, ਉਹ ਲੈ ਗਏ ਜੀ। ਤੀਹ ਕਿਲੋ ਥੈਲਾ ਹੁੰਦਾ। ਇੱਕ ਕੈਸ਼ ਪਿਆ ਸੀ ਪੰਜ ਚਾਰ ਹਜ਼ਾਰ ਰੁਪਏ, ਉਹ ਲੈ ਗਏ।
ਕਾਫੀ ਨੁਕਸਾਨ ਹੋ ਗਿਆ।
ਹਾਂ, ਬਹੁਤ ਨੁਕਸਾਨ ਹੋ ਗਿਆ ਜੀ।
ਪੁਲਿਸ ਕੰਪਲੇਂਟ ਕੀਤੀ ਕੋਈ?
ਆਹ ਕੰਪਲੇਂਟ ਮੈਂ ਭਾਈ ਸਾਹਿਬ ਨੇ ਕੀਤੀ ਹੈ ਸ਼ਾਇਦ ਆਨਲਾਈਨ।
ਕੈਮਰੇ ਦੀ ਫੁਟੇਜ ਕੋਈ?
ਹਾਂ, ਕਹਿੰਦੇ ਫੁਟੇਜ ਹੈਗੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਲੱਕੀ।
ਕੀ ਨਾਂ ਤੁਹਾਡਾ?
ਮੇਰਾ ਬੋਬੀ ਬਜਾਜ, ਬਜਾਜ ਸੈਂਟਰੀ ਸਟੋਰ, ਫਿਰੋਜ਼ਪੁਰ ਸਿਟੀ ਤੋਂ, ਬਗਦਾਦੀ ਗੇਟ ਤੋਂ। ਇੱਕ ਪੰਜਾਹ ਤੇ ਆਏ ਨੇ ਉੱਪਰੋਂ ਦੀ ਚੋਰ, ਦੋ ਨੇ ਕਿ ਤਿੰਨ ਨੇ, ਇਹਦੇ ਬਾਰੇ ਅਜੇ ਕੁਝ ਨਹੀਂ ਕਹਿ ਸਕਦੇ। ਪਹਿਲਾਂ ਉਹਨਾਂ ਨੇ ਆ ਕੇ ਕੈਮਰਾ ਤਾਂਹ ਨੂੰ ਕੀਤਾ ਹੈ, ਉਸ ਤੋਂ ਬਾਅਦ ਦੇ ਵਿੱਚ ਸਾ- ਉਹ ਸਿੱਧਾ ਗੱਲੇ ਨੂੰ ਪਏ ਨੇ। ਉਹਨਾਂ ਗੱਲਾ ਤੋੜਿਆ, ਗੱਲੇ ਦੇ ਵਿੱਚੋਂ ਕੈਸ਼ ਸੀ ਜਿਹੜਾ ਸਾਰਾ ਕੱਢਿਆ ਹੈ, ਤੇ ਬਾਕੀ ਜੇ ਕੋਈ ਛੋਟਾ ਮੋਟਾ ਸਮਾਨ ਸੀ ਜਿਹੜਾ ਮੇਰਾ ਟੂਟੀਆਂ ਟਾਟੀਆਂ ਦਾ, ਉਹ ਲੈ ਕੇ ਗਏ ਨੇ। ਤੇ ਸਵੇਰ ਤੇ ਮੈਨੂੰ ਇਹ- ਮੈਨੂੰ ਹੁਣ ਪਤਾ ਲੱਗਾ ਕਿ ਇੱਕ ਪੰਜਾਹ ਤੇ ਮੇਰੇ ਆਏ ਨੇ ਤੇ ਤਿੰਨ ਚਾਰ ਵਜੇ ਦੇ ਕਰੀਬ ਗਰੋਵਰ ਜੀ ਦੇ ਤੋੜ ਕੇ ਗਏ ਨੇ ਸਾਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਮੰਨ ਕੇ ਚਲੋ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਤਾਂ ਨੁਕਸਾਨ ਹੋ ਹੀ ਗਿਆ ਹੈ। ਬਾਕੀ ਆਪਾਂ ਕਿਹੜਾ ਕੋਈ ਆਈਡੀਆ ਲਾਣੇ ਹੁਣ, ਚ- ਚੋਰ ਜਿਹੜਾ ਸੀ ਉਹਨੇ ਕਿਹੜਾ ਕਿੰਨਾ ਚੱਕਿਆ, ਕਿੰਨਾ ਨਹੀਂ ਚੱਕਿਆ।
ਤੇ
ਸਮਾਨ ਕਿਹੜਾ ਦੁਕਾਨਾਂ 'ਚ ਗਿਣਤੀ 'ਚ ਹੁੰਦਾ ਹੈ।
ਕੋਈ ਫੁਟੇਜ ਕੈਮਰੇ ਦੇ ਵਗੈਰਾ ਦੇ?
ਹਾਂਜੀ, ਉਹ ਮਤਲਬ ਕਿ ਪਿਛਲੇ ਪਾਸਿਓਂ ਦੀ ਆਏ ਨੇ, ਉਹ ਮੇਰੇ ਕੋਲ ਫੋਟੋ ਹੈਗੀ ਹੈ। ਜਦੋਂ ਕੈਮਰਾ ਐ ਤਾਂ ਕਰਦੇ ਪਏ ਨੇ, ਉਸ ਤੋਂ ਬਾਅਦ ਚੋਰੀ ਕਰਨ ਤੋਂ ਬਾਅਦ 'ਚ ਉਹਨਾਂ ਕੈਮਰਾ ਠਾਂਹ ਵੀ ਕੀਤਾ ਹੈ। ਉਹ ਸਾਰਾ ਵੀਡੀਓ ਮੇਰੇ ਕੋਲ ਹੈਗੀਆਂ ਨੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਕੀ ਕਰੀਏ, ਮੈਨੂੰ ਤੁਸੀਂ ਦੱਸੋ। ਅਸੀਂ ਬਜਾਜ ਮੈਂ ਉਹ ਕਰਿਆਨੇ ਵਾਲੇ ਦੇ ਕ- ਚੋਰੀ ਹੋਈ, ਅਸੀਂ ਸਾਰਾ ਭੱਜੇ ਨੱਠੇ, ਸਭ ਕੁਝ ਕੀਤਾ, ਡੀਐਸਪੀ ਤੱਕ ਗਏ, ਐਸਐਸਪੀ ਤੱਕ ਭੱਜ ਗਿਆ, ਚੋਰ ਫੜ, ਚੋਰ ਦੱਸ ਦਿੱਤਾ, ਫੋਟੋ ਦੇ ਦਿੱਤੀਆਂ, ਫਿਰ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਦੱਸੋ, ਤੁਸੀਂ ਪ੍ਰੈਸ, ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਤੁਸੀਂ ਦੱਸੋ, ਆ ਗਰੋਵਰ ਜੀ ਖੜੇ ਨੇ, ਅਸੀਂ ਕਿੱਥੇ ਜਾਈਏ? ਕਿਹੜੇ ਕਿਹਦੇ ਕੋਲ ਜਾ ਕੇ ਕੰਪਲੇਂਟ ਕਰੀਏ?
ਮਤਲਬ ਕਹਿ ਤਿੰਨ ਦੁਕਾਨਾਂ,
ਸ਼ਹਿਰ ਛੱਡ ਦਈਏ ਕਿ ਚਾਬੀਆਂ ਫੜਾ ਦਈਏ, ਲੈ ਵੀ ਯਾਰ ਚੱਕ ਲਓ ਚਾਬੀਆਂ, ਕਿਉਂਕਿ ਬਾਅਦ ਵਿੱਚ ਵੀ ਅਸੀਂ ਚਾਬੀਆਂ ਫੜਾਉਣੀਆਂ ਹੀ ਨੇ। ਤੇ ਮੈਂ ਕਹਿੰਦਾ ਅ, ਜਿਹੜਾ ਇਕੱਠਾ ਕਰੀਦਾ ਉਹ ਸਾਰਾ ਇਹ ਲੈ ਜਾਂਦੇ ਨੇ। ਤਾਂ ਤੁਸੀਂ ਦੱਸੋ ਲੈ ਵੀ ਅਸੀਂ ਕਿੱਥੇ ਜਾ ਕੇ ਰੋਣਾ ਰੋਈਏ?
ਮਤਲਬ ਕਹਿੰਦੇ ਰਾਤ ਨੂੰ ਤਿੰਨ ਦੁਕਾਨਾਂ ਚੋਰੀ ਤੁਹਾਡੇ ਤਿੰਨਾਂ ਦੀਆਂ ਹੋ ਗਈਆਂ।
ਇੱਕ ਸ਼ਹਿਰ 'ਚ ਵੀ ਹੋਈ ਹੈ, ਦੱਸਦੇ ਪਏ ਨੇ ਕੰਬਲਾਂ ਵਾਲੀ ਦੁਕਾਨ ਦੀ ਵੀ,
ਉਹ ਕ ਪਰਸੋਂ
ਚਾਰ ਚਾਰ।
ਉਹ ਪਰਸੋਂ ਹੋਈ ਹੈ।
ਪਰਸੋਂ ਹੀ।
ਲਾਅ ਐਂਡ ਆਰਡਰ ਹੈ ਨਹੀਂ ਕੋਈ ਵੀ।
ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਇਹ ਕਹਿੰਦੇ ਨੇ ਜੇ ਅਸੀਂ ਉੱਥੇ ਬਜਾਜ ਤੇ ਰੋਲਾ ਪਾਇਆ, ਸਾਰੇ ਬਾਜ਼ਾਰ ਪਿੱਟਿਆ, ਇਹ ਕਹਿੰਦੇ ਲੈ ਵੀ ਕੀ ਨਾਂ ਲੈਂਦੇ ਨੇ, ਪੁਲਿਸ ਚੱਕਰ ਲਾਉਂਦੀ ਏ ਬਾਜ਼ਾਰਾਂ ਦੇ, ਫਿਰ ਉਹ ਪਤਾ ਨਹੀਂ ਕਿੱਥੇ ਲਾਉਂਦੀ ਏ ਚੱਕਰ, ਕਿੱਥੇ ਨਹੀਂ ਲਾਉਂਦੀ, ਮੈਨੂੰ ਤਾਂ ਸਾਡੀ ਸਮਝ ਤੋਂ ਬਾਹਰ ਏ।
ਗਰੋਵਰ ਸਾਹਿਬ, ਕੀ ਗੱਲ ਹੋ ਗਈ? ਦੁਕਾਨ ਤੇ ਚੋਰੀ ਹੋ ਗਈ ਤੇ ਯਾਰ
ਹਾਂਜੀ, ਸ਼ਟਰ ਪੱਟੇ ਗਏ ਆ। ਮੈਂ ਗਰੋਵਰ ਬੋਲ ਰਿਹਾ, ਗਰੋਵਰ ਮੈਡੀਕਲ ਤੋਂ। ਸ਼ਟਰ ਮੇਰਾ, ਦਾਲ ਵਾਲੀ ਕਰਿਆਨੇ ਵਾਲੀ ਦੁਕਾਨ ਦਾ ਸ਼ਟਰ ਪੱਟੇ ਗਏ ਆ। ਕੋਈ ਲਾਅ ਐਂਡ ਆਰਡਰ ਨਹੀਂ। ਮੇਰੇ ਲੈਬ ਦੇ ਪਹਿਲੇ ਵੀ ਦੋ ਮਹੀਨੇ ਪਹਿਲਾਂ ਹੋਈ ਹੈ ਚੋਰੀ, ਕੋਈ ਪੁੱਛਣ ਨਹੀਂ ਆਇਆ। ਕੰਪਲੇਂਟ ਵੀ ਲਿਖਾਈ ਹੈ, ਕੋਈ ਇਵਨ then ਇੱਕ ਕਾਂਸਟੇਬਲ ਵੀ ਨਹੀਂ ਆਇਆ ਵੀ ਜਾ ਕੇ ਮੌਕਾ ਹੀ ਵੇਖ ਲਈਏ ਕੀ ਹੋਇਆ। ਫੜਨਾ ਤਾਂ ਇਹਨਾਂ ਨੇ ਕਾਹਦਾ, ਫੜ ਹੀ ਨਹੀਂ ਸਕਦੇ, ਇਹਨਾਂ ਦੇ ਵਾਸਤੇ ਗੱਲ ਹੀ ਨਹੀਂ ਮੈਨੂੰ ਲੱਗਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਪੰਦਰਾਂ ਜਾਂ ਵੀਹ ਹਜ਼ਾਰ ਕੈਸ਼ ਹੋਊਗਾ, ਬਾਕੀ ਪਤਾ ਨਹੀਂ ਹੁਣ ਉਧਰ ਦਵਾਈਆਂ ਦੁਈਆਂ ਕਿੰਨੀਆਂ ਚੁੱਕੀਆਂ। ਉਹ ਸ਼ਟਰ ਖੋਲੀ ਜਾਂਦੇ ਆ ਅਜੇ ਸ਼ਟਰ ਖੁੱਲ੍ਹਿਆ ਨਹੀਂ।
ਕਿਹੜੀ ਜਗ੍ਹਾ, ਕਿਹੜੀ ਕਿਹੜੀ ਜਗ੍ਹਾ ਤੇ?
ਹਾਂਜੀ,
ਗੋਪੀ ਨਗਰੀ ਹੈ।
ਗੋਪੀ ਨਗਰ, ਗਰੋਵਰ ਮੈਡੀਕਲ, ਸਿਵਲ ਹਸਪਤਾਲ ਰੋਡ। ਬਹੁਤ ਮਾੜੀ ਗੱਲ ਆ।
ਸਰ, ਲਗਾਤਾਰ ਚੋਰੀਆਂ ਫਿਰੋਜ਼ਪੁਰ ਦੇ ਵਿੱਚ ਹੋ ਰਹੀਆਂ। ਅੱਜ ਜਿਹੜੀਆਂ ਸਵੇਰੇ ਤਿੰਨ ਦੁਕਾਨਾਂ ਦੀ ਚੋਰੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੇ?
ਬੀਤੀ ਰਾਤ ਜਿਹੜੇ ਸਾਡੇ ਧਿਆਨ ਚ ਆਇਆ ਵੀ ਕੁਝ ਦੁਕਾਨਾਂ ਤੇ ਚੋਰੀ ਹੋਈ ਹੈ, ਜਿਸ ਦੇ ਚੱਲਦਿਆਂ ਇਮੀਡੀਏਟਲੀ ਅਸੀਂ ਮੌਕੇ ਤੇ ਵੀ ਪੁੱਜੇ ਹਾਂ। ਹੁਣ ਦੁਬਾਰਾ ਵੀ ਅਸੀਂ ਆਪਦੀਆਂ ਟੀਮਾਂ ਲਾਈਆਂ ਹੋਈਆਂ, ਸਾਰਾ ਦੇਖ ਰਹੇ ਹਾਂ, ਹਿਊਮਨ ਸੋਰਸਿਸ, ਟੈਕਨੀਕਲ ਸਰਵਿਸਿਜ਼ ਦੀਆਂ ਸੇਵਾਵਾਂ ਲੈ ਕੇ, ਔਰ ਆਈ ਅਸ਼ੋਰ, ਮੈਂ ਯਕੀਨ ਦਿਵਾਉਣਾ ਇਸ ਗੱਲ ਦਾ ਵੀ ਅਸੀਂ ਚੋਰ ਹੰਡਰਡ ਪਰਸੈਂਟ ਫੜ ਲਾਂਗੇ। ਹਜੇ ਚਾਰ ਦਿਨ ਹੋਏ ਅਸੀਂ ਚੋਰ ਫੜੇ ਆ, ਜਿਨ੍ਹਾਂ ਤੋਂ ਵੀਹ ਮੋਬਾਈਲ ਹੋਏ ਆ, ਜਿਹੜੇ ਤੁਸੀਂ ਹੋਈ ਸਾਡੀ ਇੰਟਰਵਿਊ ਕਹਿ ਲਓ, ਪੀਸੀ ਕਹਿ ਲਓ, ਲਈ ਹੈ, ਕਰਿਆ, ਤੁਹਾਨੂੰ ਦੱਸਿਆ। ਇਹ ਚੋਰ ਵੀ ਅਸੀਂ ਹਰ ਹਾਲ ਦੇ ਵਿੱਚ ਬਹੁਤ ਜਲਦੀ ਫੜ ਲਾਂਗੇ। ਸਾਡੀਆਂ ਟੀਮਾਂ ਨੂੰ ਕਿਤੋਂ ਨਾ ਕਿਤੋਂ ਲੀਡ ਮਿਲ ਗਈ ਹੈ ਔਰ ਅਸੀਂ ਇਹ ਫੜ ਲਾਂਗੇ।
ਸਰ, ਸ਼ਹਿਰ ਦੇ ਵਿੱਚ ਵੀ ਸੈਂਟਰੀ ਦੁਕਾਨ ਤੇ ਵੀ ਚੋਰੀ ਰਾਤ ਉਸੇ ਟਾਈਮ ਹੀ ਹੋਈ ਹੈ।
ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਧੁੰਦ ਦੇ ਦਿਨ ਹੁੰਦੇ ਨੇ, ਇਹ 'ਚ ਕਈ ਵਾਰੀ ਚੋਰ ਫਾਇਦਾ ਉਠਾਉਂਦੇ ਨੇ। ਉਹਨਾਂ ਦਾ ਕੰਮ ਹੈ ਚੋਰੀ ਕਰਨਾ ਤੇ ਸਾਡਾ ਕੰਮ ਹੈ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਣਾ। ਸਟ੍ਰਿਕਟ ਐਕਸ਼ਨ ਲਾਂਗੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਵੀ ਦੇਵਾਂਗੇ ਤੇ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਲਿਆਵਾਂਗੇ।